ਸਰ, ਅੱਜ Khanna ਇਲੈਕਟ੍ਰੋਨਿਕ ਸ਼ਾਪ ਦਾ ਉਦਘਾਟਨ ਕਰਨਾ ਹੈ, ਇਸ ਸੰਬੰਧੀ ਕੀ ਕਹਿਣਾ ਜੀ?
ਅੱਜ ਸਾਡੇ ਲਈ ਖੰਨੇ ਦੇ ਵਿੱਚ ਬੜੇ ਮਾਣ ਵਾਲੀ ਗੱਲ ਹੈ ਕਿ ਖੰਨੇ ਸਾਡੀ ਬਹੁਤ ਪੁਰਾਣੀ ਕੰਪਨੀ, 25 ਸਾਲ ਪੁਰਾਣੀ ਕੰਪਨੀ ਸੋਨੂ ਟਰੇਡਰਸ, ਜਿਹਦੇ ਓਨਰ ਸਰਦਾਰ ਗੁਰਦੇਵ ਸਿੰਘ ਜੀ ਡਿਪਟੀ ਸਾਹਿਬ ਨੇ ਅਤੇ ਨਾਲ ਸੋਨੂ ਭਾਜੀ ਸਾਡੇ ਨਾਲ ਖੜ੍ਹੇ ਨੇ। ਇਹਨਾਂ ਨੇ ਇੱਕ ਅੱਜ ਬੜੀ ਯੂਨੀਕ ਅਲੱਗ ਉਰੇ ਇਲੈਕਟ੍ਰੋਨਿਕ ਜਿਹੜੀ ਸ਼ੋਰੂਮ ਖੋਲ੍ਹਿਆ ਲਾਈਟਸ ਦਾ ਸਪੈਸ਼ਲ। ਤਿਸਵਾ ਕੰਪਨੀ ਜਿਹੜੀ ਹੈ, ਜਿਹੜੀ ਕਿ ਬਹੁਤ ਵੱਡੀ ਕੰਪਨੀ ਹੈ, ਉਹਦੇ ਵੱਲੋਂ ਉਰੇ ਕਾਫੀ ਜ਼ਿਆਦਾ ਜਾਣੀ ਕਿ ਜਿਹੜੇ ਤੁਸੀਂ ਦੇਖੋਗੇ ਅਲੱਗ-ਅਲੱਗ ਤਰੀਕੇ ਦੀ ਲਾਈਟਸ ਨੇ, ਉਹ ਉਰੇ ਮਿਲਣਗੀਆਂ ਤਿਸਵਾ ਦੀਆਂ। ਸੋ ਮੈਂ ਇਸ ਗੱਲ ਦੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਅੱਜ ਸ਼ੋਰੂਮ ਦੀ ਓਪਨਿੰਗ ਸੀ, ਇਹਨਾਂ ਨੇ ਮੈਨੂੰ ਉਰੇ ਬੁਲਾਇਆ, ਮੈਨੂੰ ਚੰਗਾ ਲੱਗਿਆ। ਇਹ ਸਾਡਾ ਪਰਿਵਾਰ ਹੈ, ਸਾਡੇ ਪਰਿਵਾਰ ਦਾ ਹਿੱਸਾ ਨੇ, ਹਰ ਵਕਤ ਇਹ ਹਮੇਸ਼ਾ ਬਰਾਬਰ ਖੜ੍ਹੇ ਨੇ ਔਰ ਮੈਨੂੰ ਇਸ ਗੱਲ ਦੀ ਦਿਲੋਂ ਖੁਸ਼ੀ ਹੈ। ਇਹ ਨੀਡ ਆਫ the hour ਵੀ ਸੀ, ਸਾਡੇ ਖੰਨੇ ਦੀ ਇਹ ਜ਼ਰੂਰਤ ਵੀ ਸੀ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਇਹ ਸ਼ੋਰੂਮ ਸਾਡਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹੀ ਮੇਰੀ ਮਤਲਬ ਕਿ ਉਸ ਪਰਮਾਤਮਾ ਦੇ ਅੱਗੇ ਅਰਦਾਸ ਹੈ। ਬਾਕੀ ਮੈਂ ਇਹ ਵੀ ਕਹੂੰਗਾ, ਸਾਰੇ ਜਣੇ ਇੱਕ ਵਾਰ ਜ਼ਰੂਰ ਉਰੇ ਆਇਓ, ਵਿਜ਼ਿਟ ਕਰਕੇ ਜਾਇਓ। ਜਦੋਂ ਤੁਸੀਂ ਆਓਗੇ, ਤੁਹਾਨੂੰ ਉਰੇ ਬਹੁਤ ਚੰਗੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਸਰ, ਇੱਕ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਨਸ਼ੇ ਖਿਲਾਫ ਯੁੱਧ ਛੇੜਿਆ ਗਿਆ, ਉਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਜਿਹੜੀ ਕਿ ਬਹੁਤ ਵੱਡੇ ਲੈਵਲ 'ਤੇ ਅਸੀਂ ਜਿਹਦੀ ਸ਼ੁਰੂਆਤ ਕੀਤੀ ਹੈ, ਔਰ ਤੁਸੀਂ ਦੇਖਿਆ ਹੋਊਗਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਜਿੱਡੇ ਜਿੱਡੇ ਨਸ਼ੇ ਦੇ ਸੌਦਾਗਰ ਸਮਗਲਰ ਨੇ, ਨਾਲ ਤਾਂ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈਆਂ ਹੋ ਰਹੀਆਂ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾ ਰਹੀ ਹੈ, ਅਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਹੜੀ ਇਹਨਾਂ ਨੇ ਪਾਪਾਂ ਦੀ ਕਮਾਈ ਦੇ ਨਾਲ, ਬੱਚਿਆਂ ਦੇ ਖੂਨ ਦੇ ਨਾਲ ਲਿਖੀਆਂ ਹੋਈਆਂ ਜਿਹੜੀਆਂ ਵਸੀਅਤਾਂ ਕਰਾਈਆਂ ਨੇ, ਇੱਟਾਂ ਲਾਈਆਂ ਨੇ, ਉਹ ਛੱਡਾਂਗੇ ਨਹੀਂ। ਉਹਨਾਂ ਨੂੰ ਵੀ ਅਸੀਂ ਜਾਣੀ ਕਿ ਇਸੇ ਤਰੀਕੇ ਨਾਲ ਜਿਹੜੀ ਨਜਾਇਜ਼ ਬਿਲਡਿੰਗਾਂ ਹੋਣਗੀਆਂ ਢਾਵਾਂਗੇ।
ਵੈਸੇ ਸੌਦਾਗਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਕਿ ਸਰਕਾਰ ਵੱਲੋਂ?
ਜਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਬਸ ਦੋਏ ਗੱਲਾਂ ਨੇ। ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਉਹ ਦਿਨ ਦੂਰ ਨਹੀਂ ਕਿ ਤੁਸੀਂ ਇਹ ਜ਼ਿੰਦਗੀ 'ਚ ਪਛਤਾਓਗੇ ਕਿ ਕਿਹੜੀ ਉਹ ਘੜੀ ਸੀ ਜਿਸ ਘੜੀ ਦੇ ਵਿੱਚ ਅਸੀਂ ਇਹਦੇ ਤੋਂ ਜੇ ਟਲ ਜਾਂਦੇ ਤਾਂ ਚੰਗੇ ਰਹਿੰਦੇ।
ਅੱਛਾ, ਜਿਹੜੀ ਨੌਜਵਾਨੀ ਇਹ ਚੀਜ਼ ਚੱਕਰਾਂ 'ਚ ਪੈ ਗਈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਸਾਡੇ ਅੱਗੇ ਦੋ ਗੱਲਾਂ ਹੈ। ਜਿਹੜੀ ਨੌਜਵਾਨੀ ਇਸ ਦੀ ਆਦੀ ਹੋ ਗਈ, ਉਹਨੂੰ ਬਚਾਉਣਾ, ਸਰਕਾਰ ਦੇ ਰੀਹੈਬਲੀਟੇਸ਼ਨ ਸੈਂਟਰ ਨੇ ਜਿਹੜੇ, ਓਟ ਕਲੀਨਿਕ ਨੇ ਜਿਹੜੇ, ਇਸ ਤੋਂ ਇਲਾਵਾ ਸਾਡੇ ਜਿਹੜੇ ਆਪਣੇ ਨਸ਼ਾ ਛਡਾਊ ਕੇਂਦਰ ਨੇ, ਉਹਦੇ ਵਿੱਚ ਪ੍ਰੋਪਰਲੀ 6 ਜ਼ਿਲ੍ਹਿਆਂ ਨੂੰ ਮੈਂ ਮੋਨੀਟਰ ਕਰ ਰਿਹਾ। ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ ਅਤੇ ਉਹ ਅਸੀਂ ਅੱਜ ਵੀ ਮੈਂ ਮਲੇਰਕੋਟਲੇ ਜਾਣਾ। ਸੋ ਉਹਦੇ ਵਿੱਚ ਕੀ ਹੈ ਕਿ ਅਸੀਂ ਹਰ ਤਰ੍ਹਾਂ ਦੀ ਜਿਹੜੀ ਮੈਡੀਸਨ ਉਹ ਸਾਡੇ ਕੋਲ ਉੱਥੇ ਅਵੇਲੇਬਲ ਹੈ। ਹਰ ਤਰ੍ਹਾਂ ਦੇ ਸਾਡੇ ਕੋਲ ਉੱਥੇ ਮਤਲਬ ਫੈਸਿਲਿਟੀ ਅਵੇਲੇਬਲ ਹੈ, ਵੇਕੈਂਟ ਬੈੱਡਸ ਅਵੇਲੇਬਲ ਨੇ, ਕਿਉਂਕਿ ਜਦੋਂ ਨਸ਼ੇ ਦੀ ਸਪਲਾਈ ਲਾਈਨ ਟੁੱਟਦੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ, ਜਿਹੜੇ ਬੱਚਿਆਂ ਨੂੰ ਤੋੜ ਲੱਗਦੀ ਹੈ ਤਾਂ ਉਹਨਾਂ ਨੂੰ ਸੰਭਾਲਣਾ ਜ਼ਰੂਰੀ ਹੈ। ਸੋ ਉਹਨਾਂ ਨੂੰ ਸੰਭਾਲਣ ਲਈ ਸਾਡੇ ਕੋਲ ਸਾਰੇ ਪੁਖਤਾ ਇੰਤਜ਼ਾਮ ਨੇ। ਤੇ ਇਸ ਤੋਂ ਇਲਾਵਾ ਇਹ ਸਪਲਾਈ ਲਾਈਨ ਤੋੜਨ ਤੋਂ ਲੈ ਕੇ ਥੱਲੇ ਤੋਂ ਲੈ ਕੇ ਉੱਤੇ ਤੱਕ, ਛੋਟੀ ਤੋਂ ਲੈ ਕੇ ਜਿੰਨੀ ਬੜੀ ਮੱਛੀ ਬੈਠੀ ਹੈ, ਉਹਨਾਂ ਨੂੰ ਛੱਡਾਂਗੇ ਨਹੀਂ, ਉਹਨਾਂ ਨੂੰ ਹੁਣ ਖਦੇੜ ਕੇ ਖਤਮ ਕਰ ਦਿਆਂਗੇ।